ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਉੱਠੇ 5 ਵਜੇ ਹਰ ਰੋਜ਼ ਦੀ ਰੁਟੀਨ ਵਾਂਗ, ਤੇ ਤੁਹਾਨੂੰ ਪਹਿਲਾਂ ਵੀ ਕਿਹਾ ਵੀ 2 ਘੰਟੇ ਖੇਤ ਦੇ ਵਿੱਚ ਜਿਹੜੇ ਆ ਬਹੁਤ ਹੁੰਦੇ ਆ ਜੇ ਸਵੇਰ ਲਾ ਲਈਏ ਆਪਾਂ। ਜੇ ਆਪਾਂ ਨੌਕਰੀ ਵਾਲੇ ਆ ਜਾਂ ਕੋਈ ਦੁਕਾਨਦਾਰ ਹੈ ਜਾਂ ਕੋਈ ਹੋਰ ਪੇਸ਼ੇ ਦੇ ਵਿੱਚ, ਸਵੇਰ 2 ਘੰਟੇ ਖਿੱਚ ਕੇ ਲਾ ਦਿਓ ਆਪਦੇ ਖੇਤ ਦੇ ਵਿੱਚ, ਤੇ ਮੇਰੇ ਖਿਆਲ ਕੰਮ ਫਿਰ ਵੀ ਹਰ ਰੋਜ਼ ਲਾਵਾਂਗੇ ਤੇ ਕੰਮ ਕੋਈ ਵੀ ਨਹੀਂ ਰਹਿੰਦਾ। ਤੇ ਪਿੰਡ ਵਾਲੇ ਖੇਤ ਆ ਤੇ 7301, ਜਿਹਨੂੰ ਆਪਾਂ ਪਹਿਲੀ ਯੂਰੀਆ ਦੇ ਨਾਲ ਆਪਾਂ ਉਦਣ ਕਲੋਰੋ ਪਾਈ ਸੀ 1.25 ਲੀਟਰ। ਤੇ ਉਹ ਆਪਾਂ ਕਲੋਰੋ ਤਾਂ ਪਾਈ ਸੀ ਵੀ ਜਿਵੇਂ ਪਨੀਰੀ ਲੱਗੀ ਸੀ 40 ਦਿਨਾਂ ਦੀ, ਤੇ ਐਂ ਮਹਿਸੂਸ ਹੁੰਦਾ ਸੀ ਵੀ ਇਹਦੀ ਪਨੀਰੀ ਜਿਵੇਂ ਖੜੀ ਰਹਿ ਜਾਣੀ ਹੈ, ਪੱਕ ਜੇ ਗਈ ਹੈ ਤੇ ਬੂਟਾ ਨਹੀਂ ਬਣਾਉਣਾ। ਇਹਨੂੰ ਕੱਚਾ ਕਰਨ ਵਾਸਤੇ ਤੇ ਥੋੜਾ ਜਿਹਾ ਇਹ ਮਹਿਸੂਸ ਹੁੰਦਾ ਸੀ ਵੀ ਸ਼ਾਇਦ ਵੀ ਇਹਨੂੰ ਕੀੜੀ ਏ ਕਿਤੇ ਕਿਤੇ, ਉਹਦੇ ਕਰਕੇ ਇਹਨੂੰ ਆਪਾਂ ਕਲੋਰੋ ਪਾਈ ਸੀ। ਕਲੋਰੋ ਦੇ ਨਾਲ ਵੇਖ ਲਓ ਝੋਨਾ ਪੂਰਾ ਚੱਲਣ ਲੱਗ ਪਿਆ। ਚੈੱਕ ਕਰੋ ਨੇੜੇ ਜਾ ਕੇ। ਆਹ ਜਿਹੜਾ ਆਪਣਾ ਲੇਟ ਲੱਗਾ ਸੀ ਤੇ ਆਹ ਥੋੜਾ ਜਿਹਾ ਪਹਿਲਾਂ ਲੱਗਾ, ਆਹ ਪਹਿਲਾਂ ਲੱਗਾ ਸੀ ਤੇ ਆਹ ਜਿਹੜਾ ਜਿਵੇਂ ਉਵੇਂ ਦਾ ਉਵੇਂ ਸਾਰੇ ਦਾ ਸਾਰਾ ਤੁਹਾਨੂੰ ਦੱਸਿਆ ਵੀ ਜੇ 2 ਦਿਨ ਵੀ ਆਪਣਾ ਲੇਟ ਏ ਤੇ ਪੂਰੇ ਦਾ ਪੂਰਾ ਪਤਾ ਰਵੇਗਾ ਆਪਾਂ ਨੂੰ ਵੀ 2 ਦਿਨ ਲੇਟ ਲੱਗਾ। ਆਹ ਪਿੱਛੋਂ 2 ਦਿਨ ਲੱਗਾ ਤੇ ਆਹ ਪਹਿਲਾਂ ਲੱਗਾ। ਤੇ ਇਹਦੇ ਬੁੱਚੜ ਦੇ ਜਿਹੜੇ ਆ, ਚੰਗੀ ਗਰੋਥ ਇਹਦੀ ਵੀ। ਇਹਦੇ ਬਰਾਬਰ ਤੇ ਆ ਦੂਜੇ ਪਾਸੇ ਆ। ਯਾਨੀ ਕਲੋਰੋ ਦਾ ਪੂਰਾ ਰਿਜ਼ਲਟ ਮਿਲਿਆ, ਜਿਹਨੂੰ ਕਹਿੰਦੇ ਪੂਰੇ ਦਾ ਪੂਰਾ ਰਿਜ਼ਲਟ ਮਿਲਿਆ। ਅੱਜ ਪੂਰੇ ਹੋ ਗਏ ਆ 5 ਦਿਨ ਕਲੋਰੋ ਪਾਈ ਨੂੰ, ਤੇ ਅੱਜ ਛੇਵਾਂ ਦਿਨ ਏ, ਛੇਵਾਂ ਦਿਨ ਅੱਜ ਆਪਾਂ ਇਹਦੇ ਵਿੱਚ ਜਿਹੜੀ ਜਿੰਕ ਰਹਿ ਗਈ, ਜਿੰਕ ਪਾਵਾਂਗੇ ਤੇ ਥੋੜਾ ਜਿਹਾ ਵਾਹਣ ਸਖਤ ਏ, ਜਿਹਦੇ ਕਰਕੇ ਇਹਦੇ 'ਚ ਥੋੜੀ ਬਹੁਤੀ ਸਲਫਰ ਪਾਵਾਂਗੇ। ਕੋਈ 2.5 ਕਿਲੋ ਕਿੱਲੇ ਹਿਸਾਬ ਤੇ ਪਾਈਏ ਤੇ ਜਾਂ ਫਿਰ 3 ਕਿਲੋ ਪਾਈਏ, ਕਿਉਂਕਿ ਵਾਹਣ ਥੋੜਾ ਜਿਹਾ ਕਰੜ ਏ, ਪੈਰ ਜੰਮਦਾ ਹੈ, ਜਿਵੇਂ ਵਿੱਚ ਪੈਰ ਰੱਖੀਏ ਤੇ ਖੁੱਭਦਾ ਨਹੀਂ ਓਨਾ। ਇਹਨੂੰ ਥੋੜੀ ਜਿਹੀ ਨਾਲ ਸਲਫਰ ਦੇਵਾਂਗੇ ਤੇ ਨਾਲ ਇਹਦੀ ਜਿੰਕ ਆਪਣੀ ਰਹਿੰਦੀ ਇਹਦੇ 'ਚ ਜੇ ਪਾਉਣ ਵਾਲੀ, ਉਹ ਆਪਾਂ 4 ਕਿਲੋ ਹਿਸਾਬ ਤੇ ਐਰਿਸ ਦੀ ਜਿੰਕ ਦੇਵਾਂਗੇ ਤੇ ਜਾਂ ਫਿਰ ਜੇ ਸ਼੍ਰੀ ਰਾਮ ਦੀ ਹੋਈ, ਉੱਤਮ ਦੀ ਹੋਈ, 5 ਕਿਲੋ 33% ਜਿੰਕ ਦੇਵਾਂਗੇ। ਤੇ ਖੇਤ 'ਚ ਆਏ ਕੀ ਕਰਨ ਆਪਾਂ, ਇਹਦੇ ਬੰਨੇ ਬਹੁਤ ਵੱਧ ਗਿਆ ਸਾਈਡਾਂ ਵਾਲੇ, ਜਿਵੇਂ ਤੁਹਾਨੂੰ ਦੱਸਿਆ ਵੀ ਹਰ ਰੋਜ਼ ਡਿਊਟੀ ਚੱਲਦੀ ਵੀ, ਹੁਣ ਲਗਾਤਾਰ ਸਪਰੇਅ ਹੁੰਦੀ ਪਈ। ਪਿੰਡ ਵਾਲੇ ਖੇਤ 3 ਕਿੱਲੇ ਥਾਂ ਜਿਹੜਾ 3.5 ਇੱਥੇ ਰਹਿੰਦੇ ਆ, ਇੱਥੇ ਸਪਰੇਅ ਵਿਖਾਉਣਾ ਤੁਹਾਨੂੰ। ਬੰਨੇ ਤਕਰੀਬਨ ਹੀ ਨਾਲ ਨਾਲ ਤੋੜ ਹੀ ਚੜ੍ਹ ਗਏ। ਤੇ ਟੈਂਕੀ ਆਪਾਂ ਲੈ ਆਂਦੀ।
ਤੇ ہن کم اک واری کھچ کے سارا ਆਲ ਓਵਰ جنے وی ایہدے ਬੰਨੇ ਆ، ਇਹਨਾਂ ਤੇ ਸਪਰੇਅ ਕਰਦੇ ਆ। ਤੇ ਇੱਧਰ جیہڑی ਜਵਾਰ ਦੀ ਫੋਟ ਬੜੀ ਸੋਹਣੀ ਚੱਲਦੀ ਪਈ। ਪਹਿਲਾਂ ਪਾਣੀ, ਮੀਂਹ ਤੋਂ ਬਾਅਦ ਪਾਣੀ ਫਿਰ ਲਾਇਆ ਇਹਨੂੰ। ਤੇ ਮੌਸਮ ਇੰਨਾ ਕੁ ਗਰਮ ਹੈ, ਪੁੱਛੋ ਨਾ ਤੁਸੀਂ ਵੀ ਨਾ ਤਾਂ ਮੀਂਹ ਆਉਂਦਾ ਹੈ ਤੇ ਨਾ ਹੀ ਕੋਈ ਹਵਾ ਛੱਡੀ। ਚਲੋ ਖੈਰ, جیہڑی آ ਬੰਨੇ ਵਾਲੀ ਸਪਰੇਅ ਬਿਨਾਂ ਹਵਾ ਤੋਂ ਹੋਵੇ ਤਾਂ ਬੜੀ ਵਧੀਆ ਗੱਲ ਹੈ। ਅਗਲੇ ਖੇਤ ਯੂਰੀਆ ਪਾਈ ਜਾਂਦੇ ਆਪਾਂ ਤੇ ਯੂਰੀਆ ਦੇ ਨਾਲ ਪਾਈ ਜਾਂਦੇ ਆ ਸਪ੍ਰਿੰਟ। ਚਲੋ ਉੱਥੇ ਚੱਲ ਕੇ ਤੁਹਾਨੂੰ ਵਿਖਾਵਾਂਗਾ ਵੀ ਕੀ ਕੁਛ ਉਹਦੇ ਨਾਲ ਪਾਉਂਦੇ ਪਏ। ਬੰਦੇ ਲੱਗੇ ਹੋਏ ਆ ਯੂਰੀਆ ਵਾਸਤੇ ਤੇ ਅੱਜ ਉਹ ਸ਼ਾਮ ਨੂੰ ਪਾਉਣਗੇ ਇੱਥੇ ਖਾਦ ਤੇ ਸੁਬਹ ਟਾਈਮ ਉੱਥੇ ਹੁਣ ਪਾਉਂਦੇ ਪਏ। ਤੇ ਮੇਰੀ ਡਿਊਟੀ ਸੀ ਇੱਥੇ جیہڑی ਵੱਟਾਂ ਵਾਲੀ ਘਾਹ ਵਾਲੀ ਸਪਰੇਅ ਕਰਨੀ ਸੀ, ਕਿਉਂਕਿ جیہڑے ਬੰਨੇ ਬਾਹਲੇ ਗਾਂਹ ਵੱਧਦੇ ਪਏ ਆ। ਤੇ ਚਲੋ ਲੱਗਦੇ ਜੀ ਹੁਣ ਵੱਟਾਂ ਵਾਲੀ ਸਪਰੇਅ ਨੂੰ। ਹਾਂਜੀ ਮਿੱਤਰੋ, ਸ਼ਾਮ ਦਾ ਟਾਈਮ ਕੋਈ ਵੱਜ ਗਿਆ 4:30 ਤੇ 27.25 ਵਾਲੀ ਖੱਤੀ ਆਪਣੀ ਤੇ ਇਹ ਦੋ ਗਾਂਹ ਨੂੰ ਚੱਲ ਪਿਆ ਇੱਧਰ ਨੂੰ 7501। ਸ਼ਾਮ ਦੇ ਟਾਈਮ ਕੋਈ ਚੌਥੇ ਕੁ ਦਿਨ ਬਾਅਦ ਫਿਰ ਤੁਹਾਨੂੰ ਮੈਂ ਝੋਨਾ ਵਿਖਾਉਂਦਾ ਪਿਆ ਵੀ ਕਿਵੇਂ ਦਾ ਝੋਨਾ ਆਪਣਾ ਜਿਹੜਾ 7501। ਮੋਟਰਸਾਈਕਲ ਵੀ ਡਿੱਗ ਪੈਣ ਲੱਗਾ ਸੀ, ਦੁਬਾਰਾ ਫਿਰ ਰੋਕ ਹੀ ਦਈਏ ਇੱਥੇ ਨੂੰ। ਆਹ 7501 جیہڑا ਇਹ ਆਪਣਾ ਲੇਟ ਲੱਗਾ ਬਹੁਤ ਜ਼ਿਆਦਾ। 7501 ਲੇਟ ਲੱਗਣ ਕਰਕੇ ਥੋੜ੍ਹੀ ਜਿਹੀ ਗਰੋਥ ਮੱਠੀ ਜਾਂਦੀ। ਤੇ ਇੱਧਰ ਕੰਮ ਪੂਰਾ ਭਖਿਆ ਖੜਾ। ਉਹ ਅੱਗੇ ਆਪਣੇ ਜਿਹੜੇ ਹੈਗੇ ਆ ਕੋਈ 4.5 ਕਿੱਲੇ ਥਾਂ ਜਿਹੜਾ ਸੇਵਨ ਵਾਲੇ ਦੇ ਨਾਲ, ਉਹਦੇ 'ਚ ਮਿਰਚ ਬੂਟੀ ਤੇ ਕਣ ਬੂਟੀ ਹੱਦ ਤੋਂ ਜ਼ਿਆਦਾ ਹੋ ਗਈ। ਤੇ ਉਹਨੂੰ ਆਪਾਂ ਸਪਰੇਅ ਅੱਜ ਕਰਨੀ ਹੈ ਬਾਇਰ ਦੀ ਸਨਰਾਈਜ਼। ਅੱਜ ਸ਼ਾਮ ਨੂੰ ਹੀ ਕਰ ਦਾਂਗੇ। ਕਿੰਨੇ ਕੁ ਪੀਟਰ ਲੱਗਦੇ ਵੀ ਜਿਵੇਂ ਕਿੱਲੇ ਦੇ ਵਿੱਚ ਕੋਈ 5 ਪੀਟਰ ਲਵਾਵਾਂਗੇ ਸਨਰਾਈਜ਼ ਦੇ। ਅੱਜ ਸ਼ਾਮ ਨੂੰ 5 ਵਜੇ ਆ ਗਈ ਲਾਈਟ ਤੇ 5 ਵੱਜ ਹੀ ਗਏ ਆ। ਲਓ ਜੀ, ਜਿਹੜਾ ਆਹ ਜਿਹੜੇ 2 ਕਿੱਲੇ ਥਾਂ ਇਹਦੇ ਚ ਆਪਾਂ ਪਾ ਤੀ ਏ ਸਪ੍ਰਿੰਟ ਗੋਲਡ। ਉਹਦੇ ਨਿਸ਼ਾਨ ਆਵੇ ਨੀਲੇ ਨੀਲੇ ਜਿਹੜੇ ਖਾਦ ਦੇ ਵਿੱਚ ਪਏ ਨਾ, ਨੀਲੇ ਨੀਲੇ ਇਹਦੇ ਨਿਸ਼ਾਨ ਏ। ਇਹ ਅੱਜ ਆਪਾਂ ਸੁਬਹ ਪਾਈ ਇਹਦੇ ਵਿੱਚ ਸਪ੍ਰਿੰਟ ਗੋਲਡ। ਤੇ ਆਹ ਆ ਗਿਆ ਆਪਣਾ 7501, ਪੂਰਾ ਬੂਝਾ ਮਾਰੀ ਖੜਾ, ਬੁੱਚੜ ਕੰਪਲੀਟ ਕੀਤੀ ਖੜਾ। ਪਰ ਇੱਕੋ ਇੱਕ ਪ੍ਰੋਬਲਮ ਜਿਹੜੀ ਤੁਹਾਨੂੰ ਦੱਸਿਆ ਵੀ ਇਹਨਾਂ ਕਿੱਲਿਆਂ ਦੇ ਵਿੱਚ ਕੋਈ 15 ਸਾਲ ਪਹਿਲਾਂ ਕੋਈ ਨਹਿਰੀ ਪਾਣੀ ਪੈਂਦਾ رہیا ਪਹਿਲਾਂ, ਉਹਦੇ ਕਰਕੇ ਇਹਦੇ ਵਿੱਚ ਸਭ ਤੋਂ ਅਗਲੇ ਪਾਸੇ ਸੀ ਜਿਹੜਾ। ਤੇ ਇਹਦੇ ਵਿੱਚ ਕਹਿੰਦੇ ਆ ਵੀ ਉਹਦੇ ਥਰੂ ਜਿਹੜਾ ਗੰਦ ਪਿੱਲ ਜੋ ਵੀ ਆਇਆ ਵੀ ਮਿਰਚ ਬੂਟੀ ਤੇ ਕਣ ਬੂਟੀ, ਉਸੇ ਕਰਕੇ ਪ੍ਰੋਬਲਮ ਆਈ। ਹੁਣ ਇਹ ਪਾਣੀ ਪੂਰਾ ਸੁਕਾਈ ਖੜੇ ਇਹਦੇ ਵਿੱਚ। ਤੇ ਜੇ ਅੱਜ ਆਪਾਂ ਅੱਜ ਸ਼ਾਮ ਨੂੰ ਕਰਦੇ ਆਂ ਤਾਂ ਇਹਦੋਂ ਚੌਥੇ ਦਿਨ ਬਾਅਦ ਪਾਣੀ ਲਾਵਾਂਗੇ ਤਾਂ ਉਹ ਦਵਾਈ ਨੇ ਅਸਰ ਕਰਨਾ ਐ। ਕਰਨ ਲੱਗੇ ਆਂ ਬਾਇਰ ਦੀ ਸਨਰਾਈਜ਼। ਆਹ ਤੁਹਾਨੂੰ ਦਿਸ ਈ ਪਈ ਹੋਣੀ ਬੂਟੀ, ਨੇੜਿਓਂ ਕਰਕੇ ਵਿਖਾ ਦੇਣਾ। ਆਹ ਜਿਹੜੀ ਮਿਰਚ ਬੂਟੀ, ਜਿੱਥੇ ਜਿੱਥੇ ਮਿਰਚ ਬੂਟੀ ਜਿਹੜੀ ਹੈ ਨਾ, ਉੱਥੇ ਝੋਨਾ ਬਹੁਤ ਨਰਮ ਹੈ ਵੀ, ਹੈਗੀ ਵੀ ਬਹੁਤ ਵਿੱਚ ਵਿੱਚ। ਮਿਰਚ ਬੂਟੀ ਦੇ ਨਾਲ ਹੈਗੀ ਏ ਕਣ ਬੂਟੀ। ਕਣ ਬੂਟੀ ਵੀ ਤੁਹਾਨੂੰ ਵਿਖਾਉਣਾ ਮੈਂ ਵੀ ਕਣ ਬੂਟੀ ਵੀ ਬਹੁਤ ਜ਼ਿਆਦੀ। ਤੇ ਅੱਗੇ ਹਰੇਕ ਸਾਲ ਹੀ ਆਪਾਂ ਬਾਇਰ ਦੀ ਸਨਰਾਈਜ਼ ਹੀ ਕਰਦੇ ਆਂ, ਉਹਦੇ ਨਾਲ ਜਿਵੇਂ ਹਫ਼ਤੇ ਜਾਂ 10 ਦਿਨਾਂ ਦੇ ਵਿੱਚ ਵਿੱਚ ਹੀ ਬਿਲਕੁਲ ਮਰ ਜਾਂਦੀ। ਫਿਰ ਝੋਨੇ ਦੇ ਵਿੱਚ ਹੀ ਵੜ ਜਾਣਾ, ਥੋੜ੍ਹਾ ਥਾਂ ਤਾਂ ਪੱਕਾ। ਆਹ ਹੁੰਦੀ ਕਣ ਬੂਟੀ, ਯਾਨੀ ਕਿ ਕਣ ਤਰ੍ਹਾਂ ਹੁੰਦੀ ਹੈ ਸਾਰੀ ਇਹ। ਬਹੁਤ ਜ਼ਿਆਦੀ ਹੈ, ਯਾਨੀ ਕਿ ਇਸ ਕਿੱਲੇ ਦੇ ਵਿੱਚ ਤਾਂ ਬਹੁਤ ਜ਼ਿਆਦੀ। ਇਹ ਕਾਲਾ ਕਾਲਾ ਝੋਨਾ ਜ਼ਰੂਰ ਦੀਂਹਦਾ ਪਿਆ, ਪਰ ਜਿੰਨੀ ਖੁਰਾਕ ਦਿੱਤੀ ਉਸ ਮੁਤਾਬਕ ਬਿਲਕੁਲ ਨਹੀਂ ਹੈਗਾ। ਤੇ ਜੱਸ ਨੂੰ ਭੇਜਿਆ ਮੈਂ ਵੀ ਦਵਾਈ ਲੈ ਕੇ ਆ ਤੂੰ, ਉਹ ਲੈਣ ਗਿਆ ਹੋਇਆ ਬਾਇਰ ਦੀ ਸਨਰਾਈਜ਼। ਅੱਜ ਐਤਵਾਰ ਕਰਕੇ ਦੁਕਾਨਾਂ ਕੋਈ ਖੁੱਲ੍ਹੀਆਂ ਨਹੀਂ, ਗੁਰੂ ਹਰਸਹਾਏ ਜਾਣਾ ਪੈਣਾ ਤੇ ਉੱਥੋਂ ਹੀ ਮਿਲੇਗੀ ਉਹ ਬਾਇਰ ਦੀ ਸਨਰਾਈਜ਼। ਤੇ ਨਾਲ ਆਪਾਂ ਨਹੀਂ ਤੇ ਅੱਗੇ ਬਾਸਾਗ੍ਰਾਮ ਕਰਦੇ ਹੁੰਦੇ ਆਂ। ਬਾਸਾਗ੍ਰਾਮ ਵਾਲਿਆਂ ਦੀ ਵੀ ਬਹੁਤ ਵਧੀਆ ਸਪਰੇਅ, ਉਹ ਵੀ ਪੂਰਾ ਰਿਜ਼ਲਟ ਦਿੰਦੀ। ਪਰ ਹੁਣ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਜਿਵੇਂ ਬਾਇਰ ਦੀ ਸਨਰਾਈਜ਼ ਕਰਦੇ ਆ, ਉਹ ਬਿਲਕੁਲ ਸਹੀ ਓਕੇ ਆ। ਜੇ ਕਿਸੇ ਦੇ ਹੈਗੀ ਤਾਂ ਉਹਦਾ ਪੂਰਾ ਰਿਜ਼ਲਟ ਹੈ, ਪਰ ਉਹਦਾ ਰਿਜ਼ਲਟ ਐਵੇਂ ਆ ਵੀ ਪਾਣੀ ਤੁਹਾਡਾ ਪੂਰਾ ਸੁੱਕਾ ਹੋਣਾ ਚਾਹੀਦਾ। ਤੇ ਸੁੱਕੇ ਪਾਣੀ ਦੇ ਵਿੱਚ ਜੇ ਹੋ ਗਈ ਤਾਂ 2 ਤੋਂ 3 ਦਿਨ ਲਗਾਤਾਰ ਪਾਣੀ ਨਹੀਂ ਤੁਸੀਂ ਲਾਉਣਾ ਬਿਲਕੁਲ। 3 ਦਿਨਾਂ ਬਾਅਦ ਫਿਰ ਪਾਣੀ ਸਟਾਰਟ ਕਰ ਦਿਓ ਤੁਸੀਂ, ਤਾਂ ਮੇਰੇ ਖਿਆਲ 'ਚ ਆਲ ਓਵਰ ਹੀ ਸਮਾਪਤ ਹੋ ਜਾਏਗੀ। ਵੀ ਉੱਪਰਲੀ ਕੰਨੀ ਤੋਂ ਲੱਗਦੀ ਤੇ ਜੜ੍ਹ ਤੱਕ ਖਤਮ ਹੋ ਜਾਂਦੀ ਇੱਕ ਵਾਰੀ, ਪਰ ਇਹਦਾ ਜੜ੍ਹੋਂ ਖਤਮ ਹੋਣ ਦਾ ਸਾਨੂੰ ਇਲਾਜ ਨਹੀਂ ਅਜੇ ਤੱਕ ਲੱਭਾ। ਚਲੋ ਲਗਾਤਾਰ ਇਹਦੇ ਬਾਰੇ ਵੀ ਪੁਸ਼ਟੀ ਕਰਦੇ ਰਹਿੰਦੇ ਵੀ ਸ਼ਾਇਦ ਕਿਤੋਂ ਮਿਲ ਗਿਆ। ਤੇ ਜਿਵੇਂ ਮੁਰਕ ਦਾ ਇਲਾਜ ਆਇਆ, ਬਿਲਕੁਲ ਖਤਮ ਹੋ ਜਾਂਦੀ ਮੁਰਕ। ਸਿੰਜੈਂਟਾ ਵਾਲਿਆਂ ਨੇ ਦਿੱਤੀ ਦਵਾਈ। ਆਹ ਵੀ 7301 ਆਪਣਾ ਜਿਹੜਾ ਸਭ ਤੋਂ ਲਾਸਟ ਤੇ ਲੱਗਾ, ਅੱਜ ਹੋ ਗਿਆ 11-12 ਦਿਨਾਂ ਦਾ।
ਇਹਨੂੰ ਅਜੇ ਪਹਿਲੀ ਯੂਰੀਆ ਅੱਜ ਪਾਈ ਆਪਾਂ। ਤੇ ਓਧਰ جیہڑے کلے رہ گئے سی، جنہاں نوں آپاں ਜ਼ਿੰਕ نہیں پائی، ਪਹਿਲੀ ਦੇ ਵਿੱਚ ਕਲੋਰੋ ਪਾ ਤੀ سی، اوتھے آپاں اج ਜ਼ਿੰਕ ਪਾ تی تے نال ਸਲਫਰ ملا کے جیہڑے کلیاں ਦੇ ਵਿੱਚ تھوڑا۔ ਮੋਟਰ ਚੱਲਦੀ ਪਈ ਪੂਰੇ ਜ਼ੋਰਾਂ 'ਚ। ساڈے ایریے 'ਚ ਪਾਣੀ ਦੀ ਕੋਈ ਕਮੀ ਨਹੀਂ ਹੈਗੀ۔ ਜੇ ਕਹੀਏ ਵੀ ਪਾਣੀ ਦੀ ਕੋਈ ਪ੍ਰੋਬਲਮ ਹੈ, ਮੋਟਰਾਂ ਦਾ ਪਾਣੀ ਬਹੁਤ ਜ਼ਿਆਦਾ ਹੈ ਤੇ ਝੋਨੇ ਵੀ ਟੌਪ ਦੇ ਆ। ਤੁਹਾਡੇ ਸਾਹਮਣੇ ਵੀ 6 ਤੋਂ, ਯਾਨੀ ਕਿ 12 ਤੋਂ 13 ਦਿਨ ਹੀ ਹੋਏ ਆ ਝੋਨਾ ਲੱਗੇ ਨੂੰ, ਪੂਰਾ ਹਰਿਆ ਹੋ ਗਿਆ ਤੇ ਬੁੱਚੜ ਵੀ ਬਣਾਉਣ ਲੱਗ ਪਿਆ। ਤੇ ਖਾਦ ਆਪਾਂ ਤੁਹਾਨੂੰ ਦੱਸੀ ਵੀ اک واری جیویں ਹਾਈਬ੍ਰਿਡ ਕਰਕੇ ਅੱਧਾ ਅੱਧਾ ਗੱਟਾ ਉਹ ਪਾਉਂਦੇ ਪਏ ਆ ਤੇ ਬਾਕੀ ਦੂਜਾ। ہن اگے ਚੱਲ ਕੇ ਵੇਖਦੇ ਆਂ ਵੀ ਬਾਸਮਤੀ ਅੱਜ ਲਾਉਣੀ ਸੀ, جیہڑی آپاں کہندے ਸਾਂ ਪਾਕਿਸਤਾਨੀ ਬਾਸਮਤੀ, ਤੇ ਵੇਖਦੇ ਆਂ کنی کو لائی اوہ۔ ਤੇ ਫੇਰ ਤੁਹਾਨੂੰ ਵਿਖਾਉਣਾ ਵੀ ਨਹਿਰੀ ਪਾਣੀ جیہڑا ਫੁੱਲ ਆ ਗਿਆ ਆਪਣੇ। ਓਦਣ ਤਾਂ ਥੋੜ੍ਹਾ ਥੋੜ੍ਹਾ ਤੁਸੀਂ ਵੇਖਿਆ ਵਿੱਚ। ਆਹ ਵੇਖੋ, ਫੁੱਲ ਚੱਲਦਾ ਵਾ ਮੋਗਾ, ਜਿੱਥੋਂ ਪਾਣੀ ਨਿਕਲਦਾ ਵਾ ਨੱਕੇ ਆਪਣੇ ਤੋਂ, ਉਹ ਵੀ ਤੁਹਾਨੂੰ ਵਿਖਾਵਾਂਗਾ ਮੈਂ। ਆਲ ਓਵਰ ਕਲੀਅਰ ਕਰ ਗਏ ਆ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਬੂਟੀ ਆ ਜਿਹੜੇ ਕਿੱਲਿਆਂ 'ਚ, ਜਿੱਥੇ ਜਿੱਥੇ ਬੂਟੀ ਉੱਥੇ ਪੂਰੀ ਅੱਜ ਸਨਰਾਈਜ਼ ਕਰਨੀ। ਲਓ ਜੀ, ਪਨੀਰੀ ਸਾਰੀ ਪੁੱਟ ਲਈ ਸੀ ਤੇ ਹੁਣ ਲੱਗਦੀ ਪਈ ਬਾਸਮਤੀ ਦੀ ਪਨੀਰੀ। ਤੇ ਪਨੀਰੀ ਕਿਹੜੀ ਏ? ਤੁਹਾਨੂੰ ਦੱਸਿਆ ਵੀ ਪਾਕਿਸਤਾਨੀ ਜਿਹੜੀ ਸਮੈਲ ਵਾਲੀ ਬਾਸਮਤੀ ਏ, ਉਹਦੀ ਪਨੀਰੀ ਏ। ਉਹ ਆਪਾਂ ਅੱਜ ਲਾਉਣੇ ਪਏ ਆ। ਅਗਰ ਪੂਰਾ ਰਿਜ਼ਲਟ ਹੋਇਆ ਵੀ ਬੜੀ ਵਧੀਆ ਹੋਈ ਤੇ ਅਗਲੀ ਵਾਰੀ ਆਪਾਂ ਜਿੰਨੇ ਵੀ ਤੁਸੀਂ ਸੱਜਣ ਵੇਖ ਰਹੇ ਹੋ ਵੀਡੀਓ, ਸਾਰਿਆਂ ਨੂੰ ਕਿਲੋ ਕਿਲੋ ਬੀਜ ਦੇ ਤੌਰ ਤੇ ਦੇਵਾਂਗੇ ਵੀ ਆਪਦਾ ਤੁਸੀਂ ਕਿਤੇ ਮਰਜ਼ੀ ਲਾ ਸਕਦੇ ਹੋ। ਤੁਸੀਂ ਮੈਨੂੰ ਮਿਲ ਕੇ ਵੀ ਜਿੰਨੀ ਜਿੰਨੀ ਥਾਂ ਤੁਸੀਂ 10-10 ਮਰਲੇ ਦੇ ਜਾਂ ਤਾਂ ਮੇਰੇ ਕੋਲ ਗੁੱਟੀਆਂ ਲੈ ਜਾਏ ਤੇ ਜਾਂ ਫਿਰ ਮੇਰੇ ਕੋਲੋਂ ਬੀਜ ਲੈ ਜਾਏ ਅੱਧਾ ਅੱਧਾ ਕਿਲੋ, ਬਿਲਕੁਲ ਫ੍ਰੀ ਦੇਵਾਂਗੇ। ਅੱਗੇ ਆ ਵੀ ਮੋਟਰ ਚੱਲਦੀ ਪਈ, ਓਕੇ ਕੰਮ ਹੈ। ਹੁਣ ਅੱਗੇ ਚੱਲਦੇ ਆਂ ਜਿੱਥੇ ਨਹਿਰੀ ਪਾਣੀ ਨਿਕਲਦਾ ਪਿਆ। ਝੋਨਾ ਓਕੇ ਖੜਾ ਵੀ, ਬਿਲਕੁਲ ਓਕੇ। 7301 ਵੈਰਾਈਟੀ ਬੜੀ ਟੌਪ ਦੀ ਖੜੀ ਹੋਈ, ਬਾ ਕਮਾਲ। ਇਸ ਤੋਂ ਅੱਗੇ ਆ 7301 ਏ। ਹਾਲੇ ਦੋ ਦੋ ਯੂਰੀਆ ਪਈਆਂ, ਸਿਰਫ ਦੋ ਦੋ ਯੂਰੀਆ ਦੇ ਵਿੱਚ ਓਕੇ ਪਿਆ ਹੈ। ਜਿਹਨੂੰ ਕਹਿੰਦੇ ਹੁੰਦੇ ਨਾ ਬੜੀ ਵਧੀਆ ਖੜੀ, ਉਵੇਂ ਆ।
ਆਹ ਬੰਬੀਆਂ ਦਾ ਪਾਣੀ ਵੇਖੋ, ਵਾਹ ਜੀ ਵਾਹ। ایہہ دو موٹراں دا پانی ایہنوں لگا اے، ایہدوں گانہہ پانی جیویں ونڈیا ہویا۔ پاکستان وچ کئی میرے ویر ویکھدے پئے آ تے ساڈے ایہہ چیز دا بہت فائدہ۔ پچھے میں لاسٹ ٹائم ٹور کڈھ کے آیا پاکستان دا، کوئی 10 کو دن دا، تے اوتھے بجلی دا خرچہ بہت زیادہ۔ جے آپاں کہیے، آپاں سندے آں وی اینے اینے ہزار روپئیے نوں وی 5000، 7000 نوں جھونا اوتھے، تے اوتھے اوہناں دے خرچے وی بہت زیادہ آ۔ DAP، urea ہزاراں دے وچ جیہڑی گٹیاں the rate اودھر۔ بجلی دا خرچہ اوہ وی بہت زیادہ، حد توں زیادہ بجلی دا خرچہ اودھر۔ تے گرمی بہت زیادہ۔ شام دے ٹائم میں کہیا وکھا آئیے، نالے کھیت دا میں گیڑا کڈھنا سی تے نالے ویکھ کے جانی سی وی تھاں سکی نہیں۔ جے تھاں پوری سکی اے فیر ای آپاں سپرے کرواؤنی۔ ایسے کر کے میں ہن کھیت دا گیڑا کڈھیا تے گرمی بڑی زیادہ اے۔ دو دناں توں ماحول بندا پیا وی مینہ پوے گا تے لگدا ہن پوے گا ضرور، جنی گرمی، کیونکہ ہوا چار چفیرے بند ہوئی پئی تے اوکے کم اے۔ آہ نہری پانی اپنے جیہڑا لائی کھڑے آپاں، فل کیتا ہویا نہری پانی، کیونکہ ایہدے وچ ای پیندا پیا نہری پانی۔ ایہدے وچ آپاں پا تی اے سپرنٹ انڈوفل دی۔ آوے اتے اتے تیردی پئی ہرے رنگ دی، فیروزی جیہا رنگ اے، ساری سپرنٹ کھاد چ ملا کے آپاں پائی اے۔ ایدھر 7301 اوہ وی ٹاپ the کھڑا، 15، 16، 16 دناں دا ہو گیا، پورا ٹاپ the کھڑا۔ میں گل کردا سی پاکستان والے ویراں دی وی اوہناں دے دسن مطابق وی بہت زیادہ خرچہ ساڈا، وی اودھروں فصلاں دا بھا وی نہیں اوس طریقے ملدا، وپاری لاؤندا، کوئی منڈیاں دا بھا نہیں، بڑا زیادہ اوکھا اوہناں دا۔ ہن شاید 12ویں مہینے فیر میرا من ہیگا وی اک وار دوبارہ ٹور کڈھ کے آواں پاکستان دا۔ باقی ایدھر موج اے بہت زیادہ وی آپاں نوں پنجاب دے وچ، انڈیا والے پنجاب دے وچ کوئی پرواہ نہیں ہیگی۔ جے جھونے دی گل کراں، گھٹ توں گھٹ 90,000 دا جھونا جیہڑا ایتکی وٹ تے پیا کلے دے حساب تے۔ تے خرچہ اتے کی لا لو، ودھ توں ودھ کھاداں دا، دوائیاں دا یا وڈھائی وڈھوئی پا کے ایہہ ای 10 توں 15,000 کلے دا تسیں لا لو، باقی بچتاں ای نیں۔ پاکستان دی جے گل کریے تے ادھ توں زیادہ خرچہ اودھر۔ ایدھر تاں 15,000 جے 90 پچھے خرچہ اے تے کوئی وڈی گل نہیں۔ باقی پاکستان دے وچ آل اوور خرچہ ای خرچہ۔ اوہ کرلا اٹھے جدوں اوہناں نوں میں پچھیا وی کیہو جیہا تہاڈا ماحول ایدھر کیویں آ، اوہناں نے بخوبی سانوں آل اوور ماحول وکھایا اوتھوں دا وی آہ ماحول اے، آہ کچھ چلدا پیا۔
ਆਹ ਵੀ ਮੋਟਰ ਓਕੇ ਚੱਲਦੀ ਪਈ ਆਪਣੀ ਬਿਲਕੁਲ। ਇਹਦੇ ਪਾਣੀ ਬਿਲਕੁਲ ਖਤਮ ਹੋਇਆ। ਹੁਣ ਪਾਣੀ ਆਪਾਂ ਛੱਡਾਂਗੇ ਇਹਨੂੰ। ਇਹ 125 ਏ। ਵਿੱਚ ਵਿੱਚ ਥਾਂ ਇਹੋ ਜਿਹੀ ਹੋ ਗਈ ਵੀ ਕਿਤੇ ਕਿਤੇ ਜਿਵੇਂ ਪਾਣੀ ਸੁੱਕਦਾ ਰਿਹਾ, ਐਂ ਲੱਗਦਾ ਵੀ ਜਿਵੇਂ ਖਤਮ ਹੋਇਆ ਪਿਆ ਬਿਲਕੁਲ। ਝੋਨਾ ਹੈਗਾ ਹੀ ਨਹੀਂ, ਪਰ ਉੱਥੇ ਤੀਲੇ ਨਵੇਂ ਫੋੜ ਕਰਦੇ ਪਏ ਆ। ਮੇਰੇ ਖਿਆਲ ਦੋ ਕੁ ਬੋਰਾਂ ਦਾ ਪਾਣੀ ਪੂਰਾ ਆਉਂਦਾ ਪਿਆ ਨਹਿਰ ਦਾ। ਇਹ ਸਭ ਤੋਂ ਲਾਸਟ ਤੇ ਉੱਚਾ ਹੈ ਆਪਣਾ ਮੋਗਾ, ਜਿੱਥੇ ਇਹ ਪਾਣੀ ਪੈਂਦਾ ਪਿਆ ਸਭ ਤੋਂ ਲਾਸਟ ਤੇ। ਦੋ ਬੋਰਾਂ ਦਾ ਪਾਣੀ ਵਧੀਆ ਇਹਦਾ ਪੈਂਦਾ ਪਿਆ। ਇਹ ਨਹਿਰੀ ਪਾਣੀ ਆ ਗਿਆ ਆਪਣਾ। ਇਹਦੀ ਹੀ ਗੱਲ ਕਰਦੇ ਸਾਂ ਆਪਾਂ ਵੀ ਪੂਰੇ 35 ਸਾਲਾਂ ਬਾਅਦ ਇੱਥੇ ਪਾਣੀ ਲੈ ਕੇ ਆਏ ਆਂ। ਵਾਹਣ ਹੈ ਆਪਣਾ। ਹੁਣ ਵਿੰਡੋ ਤੁਹਾਨੂੰ ਸਪ੍ਰਿੰਟ ਦੀ ਗੱਲ ਵਿਖਾਵਾਂ। ਸਪ੍ਰਿੰਟ ਕਿਹੜੀ ਹੈ? ਸਪ੍ਰਿੰਟ ਦਾ ਪੈਕਟ ਵਿਖਾਉਣਾ ਮੈਂ। ਲਓ ਜੀ, ਆਹ ਹੁੰਦੀ ਇੰਡੋਫਿਲ ਦੀ ਸਪ੍ਰਿੰਟ ਜਿਹੜੀ ਆਪਾਂ ਪਾਈ। ਇਹਦੇ ਵਿੱਚ ਕੀ ਏ? ਕਾਰਬਨਡਾਜ਼ਮ 25% ਤੇ ਮੈਨਕੋਜਬ 50% WS sprint Indofil ਦੀ। ਇਹ ਆਪਾਂ ਕੀਤੀ ਏ। ਤੇ ਜਿਹੜੀ ਸਲਫਰ ਪਾਈ, ਉਹ ਆਪਾਂ ਸ਼੍ਰੀ ਰਾਮ ਦੀ ਪਾਤੀ। ਸ਼੍ਰੀ ਰਾਮ ਦੀ, ਸ਼੍ਰੀ ਰਾਮ ਦੀ ਪਾਤੀ 90% ਪਾਊਡਰ ਦੇ ਵਿੱਚ। ਓ ਹੋ ਹੋ ਹੋ, ਤੂਤ ਸੀ ਇੱਥੇ ਸਾਰਾ ਪੱਟਤਾ, ਕਿਉਂਕਿ ਖਾਡੇ ਦੇ ਥੱਲੇ, ਅਸੀਂ ਇਹਨੂੰ ਖਾਡਾ ਕਹਿੰਦੇ ਇੱਥੇ, ਇਹਦੇ ਥੱਲੇ ਬਹੁਤ ਤਗੜਾ ਸੱਪ ਰਹਿੰਦਾ ਤੇ ਦੋ ਵਾਰੀ ਤਾਂ ਮੈਂ ਵੇਖ ਲਿਆ, ਦੋ ਵਾਰੀ ਸੀਰੀ ਨੇ ਵੇਖ ਲਿਆ। ਤੇ ਆਹ ਜਿਹੜਾ ਤੂਤ ਸੀ, ਇੱਕ ਤਾਂ ਟਰਾਂਸਫਾਰਮ ਦੇ ਨਾਲ ਖਰਾਬ ਕਰਦਾ, ਇੱਕ ਇਹਦੇ ਨਾਲ ਓਹਲਾ ਬਹੁਤ ਜ਼ਿਆਦਾ ਹੋ ਜਾਂਦਾ ਵੀ ਕੱਲ੍ਹ ਨੂੰ ਨੌਬਤ ਨਾ ਆਵੇ, ਸ਼ਾਇਦ ਇੱਥੇ ਕਿਤੇ ਵੜ ਕੇ ਸੱਪ ਕਿਤੇ ਡੱਸ ਨਾ ਜਾਵੇ। ਓਕੇ ਝੋਨਾ ਸਾਰਾ ਖੜਾ ਆਲ ਓਵਰ ਤੇ ਵੱਟਾਂ ਦੀ ਸਪਰੇਅ ਮੈਂ ਸਾਰੀ ਕਰਤੀ, ਹੁਣ ਕੋਈ ਵੀ ਨਹੀਂ ਰਹਿ ਗਈ। ਕੱਲ੍ਹ ਦਾ ਕੰਮ ਕੋਈ ਵੀ ਨਹੀਂ ਬਚਿਆ ਸਵੇਰ ਦਾ। ਵੀ ਆਵੇ ਪੀਲੀ ਪੈਣ ਲੱਗ ਪਈ, ਸਾਰਾ ਗੰਦ ਪੀਲਾ ਪੈਣ ਲੱਗ ਪਿਆ ਜਿੰਨੇ ਨੂੰ ਵੀ ਕੀਤੀ ਹੈ। ਅੱਜ ਜਿੱਥੇ ਜਿੱਥੇ ਨਹਿਰੀ ਯਾਨੀ ਕਿ ਪਟਾਈ ਕਰਾਈ ਪਾਈਪਲਾਈਨ ਦੀ, ਉੱਥੇ ਉੱਥੇ ਝੋਨਾ ਬਿਲਕੁਲ ਮਾੜਾ ਹੈ। ਓਕੇ ਆ ਸਭ ਕੁਛ। ਸਰਵਣ ਵੀ ਲੈ ਆਪਦੀ ਘਰ ਵਾਲੀ ਨੂੰ ਤੇ ਉਹ ਲਾਉਂਦੇ ਪਏ ਨੇ ਬਾਸਮਤੀ। ਚਲੋ ਉੱਥੇ ਚੱਲ ਕੇ ਆਪਾਂ ਵੇਖਦੇ ਹਾਂ ਕੀ ਹੁੰਦਾ ਪਿਆ। ਆਹ ਵੇਖੋ ਵੀ ਇਹਦੇ ਵਿੱਚ ਵੀ ਖਾਦ ਪਾਈ ਸੀ ਤੇ ਇਹਦੇ ਤੋਂ ਅਗਾਂਹ ਪਾਣੀ ਨਿਕਲਿਆ ਤੇ ਪੂਰਾ ਅਸਮਾਨੀ ਰੰਗ ਦਾ ਹੋਇਆ ਪਿਆ, ਕਿਉਂਕਿ ਸਾਰੇ ਸਪ੍ਰਿੰਟ ਪਈ ਹੋਈ ਆਲ ਓਵਰ।
ਜਾਂ ਤੂੰ ਐਂ ਕਰੀਂ, ਜਦੋਂ ਮਾੜਾ ਜਿਹਾ ਪਾਣੀ ਤੈਨੂੰ ਲੱਗ ਗਿਆ ਵੀ ਜ਼ਿਆਦਾ ਹੋ ਗਿਆ, ਹੱਥ ਨਾਲ ਪਾ ਦੇ ਮਿੱਟੀ।
ਬੱਲੇ ਉਹਨੂੰ ਕਿ ਉਹ ਨੂੰ ਪਤਾ ਨਹੀਂ।
ਖੁੱਲ੍ਹਾ ਪਿਆ ਈ।
ਕੋਈ ਚੱਕਰ ਨਹੀਂ ਆ, ਘੰਟੇ ਬਾਅਦ ਆ ਹੀ ਜਾਣਾ ਤੂੰ।
ਘੰਟਾ ਡੇਢ ਤਾਂ ਲੱਗ ਹੀ ਜਾਣਾ।
ਬਸ ਫਿਰ। ਪਾਣੀ ਠੰਡਾ ਕਹਿੰਦੇ ਪਾਉਣਾ ਵਿੱਚ ਤੇ ਪਾਣੀ ਠੰਡਾ ਪਾਈ ਜਾਂਦੇ। ਚੱਲ ਫੜ ਫਿਰ ਮੋਟਰਸਾਈਕਲ, ਚੱਲ ਗਏ, ਚੱਲ ਗਏ। ਬੂਟ ਹੁਣੇ ਹੀ ਪਾਉਣ ਲੱਗ ਪਿਆ ਹੈਂ?
ਕਿਵੇਂ?
ਬੂਟ ਹੁਣੇ ਹੀ ਪਾਉਣ ਲੱਗ ਪਿਆ?
ਹੋਰ।
ਕਿ ਅੱਡੀਆਂ ਪੀੜ ਹੁੰਦੀਆਂ?
ਹੈਂ?
ਅੱਡੀਆਂ ਪੀੜ ਹੁੰਦੀਆਂ?
ਹਾਂ, ਮੋਰੇ ਨਿਕਲੇ ਪਏ ਨੇ।
ਚੱਲ। ਗੰਦ ਵਿਖਾਉਣਾ ਤੁਹਾਨੂੰ। ਆਹ ਵੇ ਕਣ ਬੂਟੀ ਬਹੁਤ ਜ਼ਿਆਦਾ। ਪਾਣੀ ਵੀ ਬਿਲਕੁਲ ਇਹਦੇ ਸੁਕਾਇਆ, ਇਸੇ ਕਰਕੇ ਸੁਕਾਇਆ ਵੀ ਇਹਦੇ ਵਿੱਚ ਸਪਰੇਅ ਕਰਨੀ ਹੈ। ਰਲ ਕੇ ਆ ਕਣ ਬੂਟੀ ਤੇ ਮਿਰਚ ਬੂਟੀ। ਚਲੋ ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ 'ਚ। ਉਹਦੇ 'ਚ ਆਪਾਂ ਸਪਰੇਅ ਕਰਨ ਲੱਗੇ, ਆਪਾਂ ਵੀਡੀਓ ਪਾਵਾਂਗੇ ਵੀ ਕਿਵੇਂ ਕਰਦੇ ਪਏ ਆ, ਕਿੰਨੇ ਕਿੰਨੇ ਪੀਟਰ ਲਾਉਂਦੇ ਪਏ ਆ। ਜੇ ਵੱਧ ਘੱਟ ਬੋਲਿਆ ਗਿਆ ਉਹਦੇ ਲਈ ਮਾਫੀ ਚਾਹੁੰਦਾ। ਕੱਲ੍ਹ ਤੱਕ ਆਪਾਂ ਨਵੀਂ ਵੀਡੀਓ 'ਚ ਮਿਲਦੇ ਹਾਂ, ਤਬ ਤੱਕ ਰੱਬ ਰਾਖਾ ਜੀ।